ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਬਾਈ ਨੂੰ ਮੋਗਾ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਚਾਰ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਂ ਜੀ ਮੇਰਾ ਕਾਲਾ, ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਠੀਕ ਆ, ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ, ਸਾਰੇ ਹੋ ਗਏ ਜੀ।
ਠੀਕ, ਅੱਜ ਚਾਰ ਐਨੀਮਲ ਸੇਲ ਆ। ਐਚ ਐਫ ਤੋਂ ਸ਼ੁਰੂ ਕਰ ਲਾਂਗੇ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੋ ਕੁ ਮਹੀਨੇ ਹੋਏ ਨੇ ਸੂਈ ਨੂੰ, ਦੁੱਧ ਹੈਗਾ ਤੇ ਸੱਤ ਕਿੱਲੋ, ਆਪਾਂ ਛੇ ਸਮਝ ਕੇ ਦੇਣੀ ਆ।
ਠੀਕ ਆ ਜੀ, ਕਿੰਨਵੇਂ ਸੂਏ ਸੂਈ ਵੀ ਹੈ ਜੀ?
ਇਹ ਤੀਜੇ ਆਂਦੇ ਜੀ।
ਤੀਜ ਮਾਲਕਾਂ ਨੇ ਤੀਜੇ ਸੂਏ ਦੱਸਿਆ। ਬਾਈ ਕਹਿੰਦਾ ਦੋ ਕੁ ਮਹੀਨੇ ਹੋ ਗਏ ਸੂਈ ਨੂੰ, ਦੁੱਧ ਅੱਠ ਕਿਲੋ ਸੱਤ ਕਿਲੋ ਆ, ਆਪਾਂ ਛੇ ਦੀ ਗਾਰੰਟੀ ਲੈ ਕੇ ਦੇਣੀ ਆ।
ਸੱਤ ਕਿੱਲੋ ਆ।
ਤੋਰ ਕੇ ਦਿਖਾ ਦਿਓ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ। ਵੀਡੀਓ ਬਣਾਉਣ ਦਾ ਸਮਾਂ ਤੜਕੇ ਦੇ ਅੱਠ ਵਜੇ ਦਾ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਜੀ। ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ, ਦੇਖ ਸਕਦੇ ਹੋ ਹੈਵੀ ਬੋਡੀ weight ਦੀ। ਛੇ ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ ਜੀ। ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ। ਕੀ ਮੁੱਲ ਆ ਜੀ ਇਹਦਾ?
ਇਹਦਾ ਜੀ ਸੋਲਾਂ ਹਜ਼ਾਰ ਹੈ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਸੋਲਾਂ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦੇਣਗੇ ਬਾਈ। ਦੋ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੂਜੇ ਸੂਏ ਆ ਜੀ।
ਠੀਕ ਆ ਜੀ,
ਉਹ ਵੱਛਾ ਇਹਦਾ ਖੜਾ।
ਇਹ ਦੇਖ ਸਕਦੇ ਹੋ ਤੁਸੀਂ ਬੱਚਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਹੋ ਗਿਆ ਜੀ ਵੀਹ ਕੁ ਦਿਨ, ਪੱਚੀ ਵੀਹ ਪੱਚੀ ਦਿਨ ਹੋ ਗਏ ਨੇ।
ਵੀਹ ਤੋਂ ਪੱਚੀ ਦਿਨ ਹੋ ਗਏ।
ਹੂੰ।
ਤੇ ਕਿੰਨਾ ਦੁੱਧ ਨੈਟ ਕੰਡੇ ਵਾਲਾ ਤਿਆਰ ਆ?
ਹੁਣ ਇਹ ਛੇ ਕਿੱਲੋ ਆਈ ਥੱਲੇ ਇਹਦੇ।
ਛੇ ਕਿਲੋ ਤਿਆਰ ਆ ਜੀ।
ਹਾਂਜੀ, ਤਿਆਰ ਹੈ ਜੀ।
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਕਰ ਲੈ ਵੀ, ਇੱਕ ਥਾਂ ਦੁੱਧ ਘੱਟ ਆਉਂਦਾ ਜੀ ਇਹਦੇ।
ਇੱਕ ਥਾਂ 'ਚ ਥੋੜਾ ਜਿਹਾ ਘੱਟ ਆ। ਕਿੰਨਾ ਘੱਟ ਆ ਜੀ?
ਹਾਂ, ਵਾਹ ਬਈ, ਅੱਧਾ ਹੀ ਆ ਸਮਝ ਲਾ।
ਅੱਧਾ ਇੱਕ ਥਾਂ 'ਚ ਦੁੱਧ ਘੱਟ ਆ ਬਾਈ ਕਹਿੰਦਾ।
ਹੂੰ।
ਤੋਰ ਕੇ ਦਿਖਾ ਦਿਓ ਜੀ। ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕੋਈ ਵੀਰ ਦੂਰੋਂ ਨੇੜੋਂ ਆਉਂਦਾ ਹੁੰਦਾ, ਫਿਰ ਪ੍ਰੋਬਲਮ ਆ ਜਾਂਦੀ ਹੈ ਜੀ। ਇੱਕ ਥਾਂ ਜਾਂ ਅੱਧਾ ਬਾਈ ਕਹਿੰਦਾ, ਬਾਕੀ ਛੇ ਕੁ ਕਿਲੋ ਦੁੱਧ ਨੈਟ ਤਿਆਰ ਆ ਜੀ। ਤਸੱਲੀ ਆ ਕੇ ਕਰ ਲਿਓ, ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਚਵਾਈ ਕਰ ਲਿਓ। ਸੀਲ ਸਾਊ ਪੂਰੀ ਆ ਜੀ?
ਹਾਂਜੀ ਹਾਂਜੀ ਹਾਂਜੀ।
ਬਾਈ ਕਹਿੰਦਾ ਪੂਰੀ ਸੀਲ ਸਾਊ ਆ, ਬੇਫਿਕਰ ਹੋ ਕੇ ਆ ਜਾਓ, ਚਾਹੇ ਜਵਾਕ ਚੋਈ ਜਾਣ। ਮਗਰ ਬੱਚਾ ਦੇਖ ਸਕਦੇ ਹੋ ਤੁਸੀਂ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਇਹਦਾ ਕੀ ਮੁੱਲ ਆ ਜੀ?
ਇਹਦਾ ਬਾਰਾਂ ਹਜ਼ਾਰ ਹੈ ਜੀ।
ਠੀਕ ਆ, ਮਾਨਤਾਨ ਹੋ ਜੂ ਇਹ 'ਚੋਂ ਜੀ?
ਹਾਂਜੀ ਹਾਂਜੀ, ਕਰਾਂਗੇ ਜ਼ਰੂਰ।
ਬਾਰਾਂ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਵਿੱਚੋਂ ਮਾਨਤਾਨ ਹੋ ਜੂਗਾ ਜੀ। ਤਿੰਨ ਨੰਬਰ ਆ। ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੂਜੇ ਸੂਏ ਸੂਣੀ ਆ, ਦੋਗਲੀ ਆ, ਨਾ ਤਾਂ ਅਮਰੀਕਨ ਤੇ ਨਾ ਦੇਸੀ ਆ ਇਹ।
ਹਾਂਜੀ, ਕ੍ਰਾਸ ਬਰੀਡ ਦੀ ਆ।
ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਕੱਚੀ ਆ ਜੀ?
ਇਹ ਬਾਈ ਲੈਂਦੀ ਮਹੀਨਾ।
ਇੱਕ ਮਹੀਨੇ ਦੀ ਕੱਚੀ ਆ ਜੀ।
ਆਉਂਦੀ ਆਉਂਦੀ ਹੋ ਸਕਦਾ ਪਹਿਲਾਂ ਸੂਏ ਪਤਾ ਨਹੀਂ ਕਿ ਮਹੀਨਾ ਕੁ ਦੱਸਿਆ ਉਹਨਾਂ ਨੇ।
ਠੀਕ ਆ ਜੀ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਾਈ?
ਪਹਿਲੇ ਸੂਏ ਬਾਰਾਂ ਤੇਰਾਂ ਦੱਸਿਆ ਜੀ ਉਹਨਾਂ ਨੇ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਦੂਜੇ ਸੂਏ ਸੂਣੀ ਆ, ਲਗਭਗ ਇੱਕ ਮਹੀਨੇ ਦੀ ਕੱਚੀ ਆ। ਬਾਕੀ ਪਸ਼ੂ ਦੋ ਚਾਰ ਦਿਨ ਬਾਈ ਕਹਿੰਦਾ ਵੱਧ ਘੱਟ ਵੀ ਲੈ ਜਾਂਦਾ ਗਾ। ਪਹਿਲੇ ਸੂਏ ਮਾਲਕਾਂ ਨੇ ਦਸ ਬਾਰਾਂ ਕਿਲੋ ਦੁੱਧ ਦੱਸਿਆ ਜੀ। ਬਾਕੀ ਕ੍ਰੋਸ ਬਰੀਡ ਦੀ ਆ, ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ, ਮੱਝਾਂ ਵਰਗਾ ਹੀ ਦੁੱਧ ਹੁੰਦਾ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਦੇਖ ਸਕਦੇ ਹੋ। ਨੇੜੇ ਤੋਂ ਤੁਹਾਨੂੰ ਦਿਖਾ ਦਿੰਨਾ ਜੀ।
ਬਸ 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 ਬਸ।
ਚਾਰੇ ਥਣ ਨਿਖੜਵੇਂ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਸੀਲ ਸਾਊ ਪੂਰੀ ਆ ਜੀ?
ਹਾਂਜੀ ਹਾਂਜੀ।
ਸੀਲ ਸਾਊ ਬਾਈ ਕਹਿੰਦਾ ਪੂਰੀ ਆ ਜੀ। ਚੰਗੀ ਸੇਵਾ ਗੌਰ ਹੋ ਜੇ ਤਾਂ ਚੰਗਾ ਦੁੱਧ ਦੇ ਦੂ ਜੀ ਸੂਏ ਤੇ। ਕੀ ਮੁੱਲ ਆ ਜੀ ਇਹਦਾ?
ਇਹਦਾ ਜੀ ਵੀਹ ਹਜ਼ਾਰ ਆ ਜੀ।
ਵੀਹ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਪਤਾ ਨਹੀਂ ਦੂਜੇ ਕਿ ਤੀਜੇ ਹੋਣੀ ਆ, ਤੀਜੇ ਆਂਦੇ ਯਾਨੀ ਕਿ ਤੀਜੇ ਸੂਗੀ ਇਹ।
ਠੀਕ ਆ ਜੀ,
ਵੀਹ ਦਿਨ ਲੈਂਦੀ ਆ, ਦੁੱਲ ਆ ਜੀ ਇਹ।
ਦੁੱਲ ਹੀ ਆ ਜੀ। ਠੀਕ ਆ, ਵੀਹ ਦਿਨਾਂ ਦੀ ਕੱਚੀ ਆ ਤੇ ਬਾਈ ਕਹਿੰਦਾ ਦੋ ਥਾਣੀ ਚੱਲਦੇ ਆ, ਦੋ ਬੰਦ ਆ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਪਹਿਲੇ ਸੂਏ ਦੱਸਦੇ ਬਸ ਪੰਦਰਾਂ ਚੌਦਾਂ ਲੀਟਰ ਦੱਸਦੇ ਦਿੱਤਾ।
ਚੌਦਾਂ ਪੰਦਰਾਂ ਲੀਟਰ ਦਾ। ਤੋਰ ਕੇ ਦਿਖਾ ਦਿਓ ਜੀ। ਇਹ ਵੀ ਇਹ ਵੀ ਲਗਭਗ ਵੀਹ ਦਿਨਾਂ ਦੀ ਕੱਚੀ ਆ।
ਵੀਹ ਦਿਨ ਮਸਾਂ ਹੀ ਲੈਣੇ ਬਾਈ ਇਹਨੇ ਦਿਨ, ਵੀਹ ਤਰੀਕ ਨੂੰ ਤਾਂ ਦਿਨ ਪੂਰੇ ਆ।
ਠੀਕ ਆ, ਬਾਈ ਕਹਿੰਦਾ ਵੀਹ ਤਰੀਕ ਨੂੰ ਦਿਨ ਪੂਰੇ ਆ। ਤਰੀਕ ਹੋ ਗਈ ਅੱਜ ਦੋ ਤੇ ਅਠਾਰਾਂ ਦਿਨ ਪਏ ਆ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ, ਹੈਵੀ ਬਾਡੀ weight ਦੀ। ਇਹ ਵੀ ਕ੍ਰੋਸ
ਜੇ ਚਾਰੇ ਥਾਣ ਹੁੰਦੇ ਚੱਲਦੇ ਤੇ ਇਹ ਚਾਲੀ ਹਜ਼ਾਰ ਮੰਗਦੇ ਇਹਦਾ ਭੈਣ ਦਾ।
ਕ੍ਰੋਸ ਬਰੀਡ ਦੀ ਗਾਂ ਏ, ਦੁੱਧ ਇਹਨਾਂ ਦਾ ਚੰਗਾ ਹੁੰਦਾ। ਬਾਕੀ ਜੇ ਕਿਤੇ ਥਣ ਚਾਰੇ ਚੱਲਦੇ ਹੁੰਦੇ ਤਾਂ ਪੂਰੀ ਚੰਗੀ ਵਹਿੜ ਬਣਨਾ ਸੀਗਾ। ਇਸ ਵਕਤ ਦੋ ਥਣ ਹੀ ਚੱਲਦੇ ਆ, ਦੋ ਬੰਦ ਆ। ਇਹਦਾ ਕੀ ਮੁੱਲ ਆ ਜੀ?
ਇਹਦਾ ਸਤਾਰਾਂ ਹਜ਼ਾਰ ਹੈ ਜੀ।
ਠੀਕ ਆ, ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਸਤਾਰਾਂ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦੇ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਇੱਕ ਉਹ ਕੱਟਾ
ਇੱਕ ਬਾਈ ਦਾ ਕੱਟਾ ਵੀ ਸੇਲ ਆ, ਨੀਲੀ ਰਾਵੀ ਦਾ ਜੀ।
ਨੀਲੀ ਰਾਵੀ ਦਾ ਪਿਓਰ ਆ ਜੀ।
ਨੀਲੀ ਰਾਵੀ ਦਾ ਕੱਟਾ ਸੇਲ ਆ, ਦੇਖ ਸਕਦੇ ਹੋ ਤੁਸੀਂ। ਕਿੰਨੀ ਉਮਰ ਆ ਜੀ ਇਹਦੀ?
ਇਹ ਚੌ ਮਹੀਨਿਆਂ ਦਾ ਜੀ।
ਚਾਰ ਮਹੀਨੇ ਉਮਰ ਆ। ਤੇ ਮਾਂ ਦਾ ਮਿਲਕ ਰਿਕਾਰਡ ਬਾਈ?
ਮਾਂ ਦਾ ਯਾਰ ਸੀਗਾ ਬਾਰਾਂ ਤੇਰਾਂ ਦਾ।
ਠੀਕ ਆ ਜੀ। ਬਾਕੀ ਦੇਖ ਸਕਦੇ ਹੋ ਥੋੜਾ ਜਿਹਾ ਲਿੱਸਾ ਹੈਗਾ। ਕੀ ਮੁੱਲ ਆ ਜੀ?
ਇਹਦਾ ਜੀ ਨੌ ਹਜ਼ਾਰ।
ਠੀਕ ਆ ਜੀ, ਨੌ ਹਜ਼ਾਰ ਰੁਪਈਆ ਮੁੱਲ ਆ। ਜਿਹੜੇ ਵੀਰ ਨੇ ਸ਼ੌਂਕੀਆ ਤੌਰ ਤੇ ਕੱਟਾ ਰੱਖਣਾ ਹੋਵੇ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਧੰਨਵਾਦ ਜੀ।